सजार सतगुर सज ਜੇ ਕਰਾਈ ਸਤਗੁਰ ਪੂਰੀ ਵਾਲੇ ਮਹਾਰਾਜ ਜੀ ਦਾ ਬੋਲ ਸਾਚੇ ਦਰਵਾਰ ਕੀ ਜੈ ਹਾਂਜੀ ਗੁਰੂ ਪਿਆਰੀ ਸਾਧ ਸੰਗਤ ਜੀ ਅੱਜ ਦਾ ਜੋ ਮਹਾਨ ਸਮਾਗਮ ਸ਼੍ਰੀਮਾਨ 1008 ਪਰਮ ਸੰਤ ਬਸ਼ੰਬਰदास ਮਹਾਰਾਜ ਜੀ ਦਾ ਪੂਰੀ ਵਾਲਿਆਂ ਦਾ ਜੋ ਵਰਸੀ 70ਵਾਂ ਵਰਸੀ ਸਮਾਗਮ ਜੋ ਡੇਰਾ ਸੰਤ ਪੂਰੀ ਵਾਲਿਆਂ ਵਿਖੇ ਬੜੀ ਸ਼ਰਧਾ ਅਤੇ ਉਤਸ਼ਾਹ ਦੇ ਨਾਲ ਮਨਾਇਆ ਗਿਆ ਇਸ ਅਫਸਰ ਤੇ ਬਹੁਤ ਸਾਰੇ ਸੰਤ ਮਹਾਤਮਾ ਜੋ ਜਿਨ੍ਹਾਂ ਨੇ ਦਰਸ਼ਨ ਦਿੱਤੇ ਆ ਤੋ ਮੇਨ ਤੌਰ ਤੇ ਮੈਲੀ ਦਰਬਾਰ ਤੋਂ ਜੋ ਮਹਾਪੁਰਸ਼ ਮਹਾਰਾਜ ਜੀ ਗੰਗਾ ਜੀ ਮਹਾਰਾਜ ਤੋ ਉਹਨਾਂ ਨੇ ਦਰਸ਼ਨ ਦਿੱਤੇ ਆ ਤੇ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੇ ਵੀ ਜੋ ਸੇਵਾਵਾਂ ਕੀਤੀਆਂ ਗੁਰੂ ਪਿਆਰੀ ਸਾਧ ਸੰਗਤ ਜੀ ਇਸ ਸ਼ੋਭ ਅਫਸਰ ਤੇ ਜੋ ਸਾਡੇ ਦਵਿੰਦਰ ਪਾਲ ਜੀ ਨੂੰ ਦਵਿੰਦਰ ਕੁਮਾਰ ਜੀ ਨੂੰ ਜੋ ਮਹਾਰਾਜ ਜੀ ਨੇ ਜੋ ਪਗਮਾ ਜੋ ਦਿੱਤਾ ਹੈ ਗੁਰੂ ਪਿਆਰੀ ਸਾਧ ਸੰਗਤ ਜੀ ਤੋਂ ਸਾਰੀ ਸੰਗਤ ਨੂੰ ਬਹੁਤ-ਬਹੁਤ ਮੁਬਾਰਕਾਂ ਇਸ ਵਰਸੀ ਸਮਾਗਮ ਦੀਆਂ ਵੀ ਔਰ ਦਵਿੰਦਰ ਜੀ ਦੇ ਜੋ ਭਗਮਾ ਦਿੱਤਾ ਹੈ ਆਸ਼ੀਰਵਾਦ ਦਿੱਤਾ ਹੈ ਇਹਨੂੰ ਆਪਣੇ ਰੰਗ ਵਿੱਚ ਰੰਗਿਆ ਮਹਾਪੁਰਸ਼ਾਂ ਨੇ ਤੋਂ ਇਹਨਾਂ ਨੂੰ ਵੀ ਬਹੁਤ-ਬਹੁਤ ਜੋ ਬਧਾਈਆਂ ਆ ਤੇ ਸਾਰੀ ਸੰਗਤ ਦਾ ਬਹੁਤ-ਬਹੁਤ ਧੰਨਵਾਦ ਆ ਜੀ ਤੋਂ ਸਾਡੇ ਮਹਾਪੁਰਸ਼ ਸੰਤ ਅਸ਼ੋਕ ਜੀ ਮਹਾਰਾਜ ਜੀ ਇਹਨਾਂ ਦਾ ਵੀ ਬਹੁਤ-ਬਹੁਤ ਧੰਨਵਾਦ ਆ ਜਲੰਧਰ ਤੋਂ ਇਹ ਸ਼ਰੀਰ ਠੀਕ ਨਹੀਂ ਸੀ ਸਿਹਤ ਵੀ ਠੀਕ ਨਹੀਂ ਸੀ ਪਰ ਫਿਰ ਵੀ ਇਹਨਾਂ ਦਾ ਗੁਰੂ ਚਰਨਾਂ ਨਾਲ ਇੰਨਾ ਪਿਆਰ ਆ ਆਪਣੀ ਸਿਹਤ ਵੀ ਨਹੀਂ ਨਹੀਂ ਦੇਖੀ ਪਰ ਫਿਰ ਵੀ ਮਹਾਪੁਰਸ਼ਾਂ ਨੇ ਜੋ ਸਾਨੂੰ ਦਰਸ਼ਨ ਦਿੱਤੇ ਆ ਸੰਤ ਮਹਾਰਾਜ ਜੀ ਸ਼ੋਕਮਾਰ ਜੀ ਦਾ ਵੀ ਜੋ ਬਹੁਤ ਬਹੁਤ ਧੰਨਵਾਦ ਹੈ ਗੁਰੂ ਪਿਆਰੀ ਸਾਧ ਸੰਗਤ ਜੀ ਸਾਡੇ ਵਿੱਚ ਸਾਡੇ ਵਿਦੇਸ਼ ਤੋਂ ਆਏ ਆ ਇੰਗਲੈਂਡ ਤੋਂ ਸਾਡੇ ਜਗਦੇਵ ਜੀ ਮਲਕੋਟਿਆ ਉਹਨਾਂ ਨੇ ਇਸ ਗੁਰੂ ਘਰ ਦੀਆਂ ਬੜੀਆਂ ਹੀ ਸੇਵਾਵਾਂ ਕਰ ਰਹੇ ਆ ਤੋ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ ਤੋ ਮਾਰਾ ਸਾਰੀਆਂ ਸੰਗਤਾਂ ਤੇ ਮੇਰਾ ਪਰੇ ਹੱਥ ਰੱਖਣ ਆਇਆ ਗੁਰੂ ਆ ਮੇਰਾ ਗੋਬਿੰਦ ਵਰਗਾ ਜੀ गुरूबिंदोविंद नज़र न कबीर गुरु, गुरु गोविंद दोनों खड़े गुरु गोविंद दोनों खड़े गुरु गोविंद दोनों खड़े गुरु गोविंद दोनों खड़े मैं काके लागू पाए मैं काके लागू पाए मैं काके लागू पाए मैं काके लागू ए बलिहारी गुरू ਬਲੇ ਹਾਰੀ ਗੁਰੂ ਆਪਨੇ ਬਲੇ ਹਾਰੀ ਗੁਰੂ ਆਪਨੇ ਬਲੇ ਹਾਰੀ ਗੁਰੂ ਆਪਨੇ ਜੋ ਗੋਬਿੰਦ ਦਿਆ ਮਿਲਾਏ ਜੋ ਗੋਬਿੰਦ ਦਿਆ ਮਿਲਾਏ ਜੋ ਗੋਬਿੰਦ ਦਿਆ ਮਲਾਏ ਜੋ ਗੋਬਿੰਦ ਦਿਆ ਮਲਾਏ ਤੀਨ ਲੋਗ ਨੋ ਖੰਡ ਮੈਂ ਤੀਨ ਲੋਗ ਨੋ ਖੰਡ ਮੈਂ ਤੀਨ ਲੋਗ ਨੋ ਖੰਡ ਮੈਂ تین لوک نو خنڈ میں گرو سے بڑا نکو گرو سے بڑا نکوے گرو سے بڑا نکوے گرو سے بڑا نکو کرتا کرے نہ کر سکے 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 گرو کرے سو ایے گرو ਕਰੇ ਸੋਏ ਗੁਰੂ ਕਰੇ ਸੋਏ ਗੁਰੂ ਕਰੇ ਸੋ ਗੁਰੂ ਆ ਮੇਰਾ ਗੋਬਿੰਦ ਵਰਗਾ ਜੀ ਗੁਰੂ ਬਿਨ ਗੋਬਿੰਦ ਨਜ਼ਰ ਨਹੀਂ ਆਇਆ ਗੁਰੂ ਆ ਮੇਰਾ ਗੋਬਿੰਦ ਵਰਗਾ ਜੀ ਗੁਰੂ ਬਿਨ ਗੋਬਿੰਦ ਨਜ਼ਰ ਨਹੀਂ ਆਇਆ ਗੁਰੂ ਆ ਮੇਰਾ ਗੋਬਿੰਦ ਵਰਗਾ ਜੀ ਗੁਰੂ ਬਿਨ ਗੋਬਿੰਦ ਨਜ਼ਰ ਨਹੀਂ ਆਇਆ ਗੁਰੂ ਆ ਮੇਰਾ ਗੋਬਿੰਦ ਵਰਗਾ ਜੀ ਗੁਰੂ ਬਿਨ ਗੋਬਿੰਦ ਨਜ਼ਰ ਨਹੀਂ ਆਇਆ ਜੇ ਤੂੰ ਚਾਰ ਪਦਾਰਥ ਲੈਣੇ ਸੇਵਾ ਕਰ ਸਾਧੂਆਂ ਦੀ जे तूं चार पदारथ लेवा कर साधु जे तूं चार पदारथ लेण सेवा कर साधू जे तूं चार पदारथ लैण سیواکر سادھوالی جے کو چار پدارتھ مانگ جے کو چار پدارت مانگ کو چار پدارتھ مانگے جے کو چار پدارتھ مانگ پدار سنت جنا کی سیوا لاگ سنت جنا کی سیوا لاگ جنا کی سیوا لا گنت جنا کی سیوا لاگ گرسو ہیرا چھاڈ کے کرے آن کی آس ਹਰ ਸੋ ਹੀਰਾ ਛਾੜ ਕੇ ਕਰੇ ਆਨ ਕੀ ਆਸ ਤੇ ਨਰ ਦੋਜਕ ਜਾਣਗੇ ਸਤਿ ਪਾਖੈ ਰਵਿਦਾਸ ਤੇ ਨਰ ਦੋਜਕ ਜਾਣਗੇ ਸਤਿ ਪਾਖੈ ਰਵਿਦਾਸ ਜੇ ਤੂੰ ਚਾਰ ਪਦਾਰਥ ਲੈਣੇ ਸੇਵਾ ਕਰ ਸਾਧੂਆਂ ਦੀ ਜੇ ਤੂੰ ਚਾਰ ਪਦਾਰਥ ਲੈਣੇ ਸੇਵਾ ਕਰ ਸਾਧੂਆਂ ਦੀ ਜੇ ਤੂੰ ਚਾਰ ਪਦਾਰਥ ਲੈਣੇ ਸੇਵਾ ਕਰ ਸਾਧੂਆਂ ਦੀ ਜੇ ਤੂੰ 18 ਪਰ ਸੰਤ ਦਸੰਬਰ ਦਾ ਪੂਰੀ ਵਾਲੇ ਉਹਨਾਂ ਦੀਆਂ ਜੋ ਜਗਾਂ ਦੇ ਵਿੱਚ ਬੈਠੇ ਆ ਗੁਰੂ ਘਰ ਦੇ ਸਾਧ ਸੰਗਤ ਜੀ ਅੱਜ 70 ਸਾਲ ਹੋ ਗਏ 70 ਸਾਲ ਹੋ ਗਏ ਤੇ ਪਰ ਉਹ ਕਹਿੰਦੇ ਸੀਗੇ ਕਿ ਮੈਂ ਜਾਣਾ ਕਿਤੇ ਨਹੀਂ ਮੈਂ ਇੱਥੇ ਹੀ ਰਹਿਣਾ ਉਹ ਕਹਿੰਦੇ ਸੀ ਤੁਸੀਂ ਮੈਨੂੰ ਤੇ ਨਹੀਂ ਸਕਦੇ ਮੈਂ ਤੁਹਾਨੂੰ ਸਾਰਿਆਂ ਨੂੰ ਦੇਖਣਾ ਤੇ ਉਹ ਪ੍ਰਦਾਨਖੁਣਾ ਦਾ ਏਰੀਆ ਕਿਉਂ ਜੇ ਬੈਠੇ ਆ ਵਿੱਚ ਤੇ ਇਹ ਸਭ ਮੰਗਲਾਚਾਰ ਹੋ ਰਿਹਾ ਮਹਾਂਪੁਰਸ਼ਾਂ ਦੇ ਦਰਸ਼ਨ ਹੈ ਨਾ ਉਹ ਸਾਡੇ ਵਿੱਚ ਹੀ ਬੈਠੇ ਆ ਮੇਰੀ ਪਿਆਰੀ ਸਾਧ ਸੰਗਤ ਜੀ ਜਨਮ ਮਰਨ ਤੋਂ ਮੁਕੰਮੇ ਨਾਮੀ ਜਦ ਪਰ ਉਪਗਾਈ ਆਏ ਜੀਵਨ ਦੇ ਭਗਤੀ ਦਾ ਹੈ ਹਰਸ ਨੂੰ ਲੈਣ ਲਗਾਏ ਤੇ ਮਹਾਪੁਰਸ਼ਾਂ ਦਾ ਜੀਵਨ ਜਿਹੜਾ ਆ ਉਹ ਐਸੀ ਤਰ੍ਹਾਂ ਦਾ ਹੁੰਦਾ ਆ ਕਿ ਉਹ ਸਤਿਗੁਰੂ ਕੀ ਜੀਵਨ ਦਾ ਉਦਾਹਰਣ ਕਰਨ ਵਾਸਤੇ ਆਉਂਦੇ ਆ ਤੋ ਅੱਜ ਜੋ ਅਸਲੀ ਉਹਨਾਂ ਦਾ ਜੋ ਜੀਵਨ ਮਨਾਇਆ ਜਾਂਦਾ ਪਰ ਸੀ ਨਹੀਂ ਹੈ ਸਰਬਾ ਸੰਗਿਆ ਜਾਂਦਾ ਅਸੀਂ ਉਹਦੀ ਯਾਦਾਂ ਬਣਾ ਰਹੇ ਹਾਂ ਪੂਰੀ ਵਲੰਦੀਆਂ ਸੋ ਸਵੇਰ ਤੋਂ ਨੂੰ ਹਾਣ ਹੋਇਆ ਹੈਲੇ ਸਾਡੇ ਜਗਦੀਪ ਜੀ ਮਨਕੋਟਿਆ ਜਗਦੀਪ ਮਨਕੋਟਿਆ ਸਾਹਿਬ ਗੁਰੂ ਪੇਰੀ ਸਾਧ ਸੰਗਤ ਜੀ ਇਹਨਾਂ ਦੀ ਵੀ ਬੜੀ ਪਿਆਰ ਹੈ ਕਿਉਂਕਿ ਇਹਨਾਂ ਦੇ ਜੋ ਮਾਤਾ ਜੀ ਪਿਤਾ ਜੀ ਉਹ ਪੂਰੀ ਤਰ੍ਹਾਂ ਜੋ ਮਹਾਂਪੁਰਸ਼ਾਂ ਦੇ ਚਰਨਾਂ ਦੇ ਵਿੱਚ ਸਮਰਪਣ ਸੀ ਉਹ ਸਮਾਂ ਵੀ ਇਦਾਂ ਦਾ ਸੀ ਕਾਹਨੇ ਵੀ ਲੋਕਾਂ ਨੇ ਬਥੇਰੇ ਨੂੰ ਮਾਰੇ ਕਈ ਕੁਝ ਬੋਲੇ ਬੋਲਦੇ ਹੁਣ ਵੀ ਐ ਪਰ ਮਾਤਾ ਰੋਸ਼ਨੀ ਹੁਣੀ ਦਸ ਤੋਂ ਮਸਨੀ ਹੋਏ ਤੇ ਮਹਾਪੁਰਸ਼ਾਂ ਨੇ ਚਾਹਨਾ ਵੀ ਸੇਵਾ ਕਰਦੇ ਰਹੇ ਤੇ ਦੇਖੋ ਉਹਨਾਂ ਦੀ ਸੇਵਾ ਦਾ ਜਿਹੜਾ ਫਾਲਸਲਾ ਹਨਾ ਉਹ ਅੱਜ ਵੀ ਦੇਖਿਆ ਜਾ ਸਕਦਾ ਹੈ ਕਿਉਂਕਿ ਜੋ ਸਾਡੇ ਜਗਦੀਪ ਮਨ ਉਹਦੀ ਐ ਜੀ ਹੈ ਨਾ ਇਹਨਾਂ ਦੇ ਗੁਰੂ ਚਰਨਾਂ ਦੇ ਵਿੱਚ ਬਚਪਨ گزارਿਆ ਹੈ ਸਾਹਿਬਾ ਸੇਵਾ ਇਥੇ ਕੀਤੀ ਹੈ ਬਚਪਨ ਸਾਰਾ ਇਹਨਾਂ ਦਾ ਗੁਰੂ ਚਰਨਾਂ ਦੇ ਵਿੱਚ ਬੀਤਿਆ ਹੈ ਤਾਂ ਦੇਖੋ ਵਿਆਹ ਵੀ ਇੱਥੇ ਹੀ ਹੋਇਆ ਮਹਾਰਾਜ ਸੰਤ ਕੁਸ਼ੀਨਾ ਮਹਾਰਾਜ ਦੀ ਕਿਰਪਾ ਨਾਲ ਇਹਨਾਂ ਦਾ ਜਿਹੜਾ ਵਿਆਹ ਨਹੀਂ ਇੱਥੇ ਸਮਾਜਾਂ ਦੇ ਵਾਲੇ ਤੇਰੇ ਹੋਏ ਸੀ ਸੰਤ ਪੂਰੀ ਵਾਲਿਆਂ ਦੀ ਸਮਾਜਾਂ ਦੇ ਵਾਲੇ ਤੇਰੇ ਹੋਏ ਸੀ ਇੱਕ ਬਹੁਤ ਵੱਡੀ ਗੁਰੂ ਜੀ ਦੀ ਸਾ ਸੰਗਤ ਦੀ ਕਿਰਪਾ ਆਇਆ ਤੁਹਾਨੂੰ ਦੀ ਤੇ ਅਖੇ ਜਾਣਨੀ ਜਨਨ ਤੋਂ ਭਗਤ ਜਨ ਅਸਦਾ ਦਾ ਅਸੂਲ ਨਹੀਂ ਕੁ ਜਾਨਨੀ ਬਾਝ ਰਹੇ ਕੰਮ ਕਰਵਾ ਬੀ ਨੂੰ ਤੇ ਜੇ ਮਹਾਪੁਰਸ਼ਾਂ ਦੇ ਨਾਲ ਜੁੜੇ ਸੀ ਤੇ ਸਾਡੇ ਜਿਲਦੇ ਮਰਕੋਟੀਆਂ ਸੀ ਭਗਤੀ ਵੀ ਹੈ ਹਮਮ ਔਰ ਸੇਵਾ ਦੇ ਸਮਰਪਣ ਹੈ ਇਹਨਾਂ ਨੇ ਬਹੁਤ ਸੇਵਾਵਾਂ ਕੀਤੀਆਂ ਗੁਰੂ ਘਰਾਂ ਦੇ ਵਿੱਚ ਤੋਂ ਇਹ ਜੋ ਸਸਤ ਆਪਣੇ ਜੋ ਬਣਾਇਆ ਹੈ ਆ ਖਵਨ ਕਵਨ ਜਪਸ਼ਾਲਾ ਇਹ ਇਨਾ ਦੀ ਸੇਵਾ ਹੈ ਗੁਰੂ ਗੁਰੂਆਂ ਦੇ ਪ੍ਰਤੀ ਆਪਣੀ ਸ਼ਰਧਾ ਹੈ ਨਾ ਇਹਨਾਂ ਨੇ ਸ਼ਰਧਾ ਜੋ ਜਿਦਾਈ ਹੈ ਉਹ ਹੋਰ ਵੀ ਬਹੁਤ ਸਾਡੀ ਸੇਵਾਾਂ ਕਰਦੇ ਆਂ ਤੋਂ ਅਸੀਂ ਮਨਕੋਟੀਆਂ ਪਰਵਾਰ ਦਾ ਬਹੁਤ ਬਹੁਤ ਆਵਾਜਿਵਨੋ ਅਸ਼ੀਰਵਾਦ ਮਨਕੋਟੀਆਂ ਪਰਵਾਰ ਦੇ ਤੋਂ ਦੂਸਰਾ ਸਾਡੇ ਦਿਨਦਰ ਜੀ ਅੱਜ ਕਿਰਪਾ ਹੋ ਗਈ ਹੈ ਗੁਰੂ ਪਿਆਰੇ ਸਾਹਿਬ ਸਿੰਘ ਜੀ ਬੜਾ ਓਖਾ ਸਮਾਂ ਲੱਗਿਆ ਗਾਣਾ ਵੀ ਸਹਿਆ ਦ੍ਰਿੰਦਰ ਨੇ ਮੋਰੇ ਖੜ ਜਾਂਦਾ ਸੀ ਗਰ ਇਹਨਾਂ ਹੈ ਕਹਿੰਦੇ ਅੱਗੇ ਜੇ ਫੀਲ ਵੀ ਬਾੜਨਾ ਹੋਵੇ ਨਾ ਤਾਂ ਇੱਥੇ ਹੀ ਖੜ ਜਾਣਾ ਹੈ ਨਾ ਇੱਕ ਬਾੜ ਬਣ ਕੇ ਖੜਾ ਹੋ ਗਿਆ ਮੋਰੇ ਬੜਾ ਕੁਸ਼ ਮੇਰੇ ਤੈਨੂੰ ਨਹੀਂ ਕੁਸ਼ ਵੀ ਕਹਿਣ ਦਿੰਦਾ ਮੋਰੇ ਆਪ ਸੀ ਗਿਆ ਦ੍ਰਿੰਦਰ ਨੇ ਕਹਣਾ ਬਾਬਾ ਜੀ ਤੁਸੀਂ ਨਾ ਮੋਰੇ ਖੜਿਓ ਮੈਂ ਜਵਾਬ ਦਿੰਦਾ ਮੋਰੇ ਖੜ ਜਾਣਾ ਤੇ ਮੈਂ ਤਾਂ ਦ੍ਰਿੰਦਰ ਤੂੰ ਕੰਮ ਕਰਦਾ ਕਰਦਾ ਕੁਛ ਕਰਦਾ ਕਹਿੰਦਾ ਬਾਬਾ ਜੀ ਨਾ ਮੇਰਾ ਜੀਵਨ ਜਿਹੜਾ ਸੰਤਾਂ ਦਾ ਕਰੀਆ ਮੈਂ ਕੁਛ ਨਹੀਂ ਸਾਰਾ ਕੰਮ ਅੱਜ ਤੋਂ ਮੇਰੇ ਕੋਲ 20 ਸਾਲ ਹੋ ਗਏ ਛੱਡ ਦਿੱਤਾ ਸਾਰਾ ਕੁਛ ਕੋਈ ਲੈਣ ਦੇ ਨਹੀਂ ਤੋਂ ਉਹ ਟਿਕਣ ਦਾ ਮੀਰਾ ਨੂੰ ਵੀ ਨਹੀਂ ਦਿੱਤਾ ਸਾਰ ਕਿਸੇ ਨੂੰ ਤੇ ਅਸੀਂ ਕਿਹੜੇ ਦੁਹੇ ਹਾਂ ਤੇ ਵਿਧਿਆ ਪਰ ਜਿਹੜਾ ਅੱਜ ਅਖੇ ਇਹ ਕਹਿੰਦੇ ਹੁੰਦੇ ਆ ਸੂਲਿਆਂ ਦਾ ਕੰਮ ਹੈ ਉਹ ਕੇ ਦੀ ਸਾਧ ਸੰਗਤ કામી રોધી લાલજી इनसे ભક્તિ ન હોય ભક્તિ કરે કોઈ શૂરમા લે ચાર્ણ વર્ણ સબ હોય જાતાં વાના તો ઉતે ઉઠકે ભક્તિ જેડી કરદીયા પરમાત્મા દી જેડી ભક્તિ હે તો ગુરુ પરસા સંગલજી એ તાન ભાગા નમસ્કાર વૃંદજી નો બી जिનાને એ જો માર્ગ ચુણયા હે महाराज તુમ માંગ કે એ મહારાજજી મેં એ થી રાખના ਆਹ ਥੋੜੀ ਦੇ ਬੈਕਟਰੀ ਸੀ ਅੰਦਰ ਕਹਿੰਦਾ ਮਹਾਰਾਜ ਜੀ ਮੈਨੂੰ ਕੁਝ ਇੱਥੇ ਨਹੀਂ ਰੱਖਣਾ ਮਾਰੇ ਕਹਿੰਦੇ ਵੀ ਤੂੰ ਵਿਆਹ ਕਰਾ ਲੈ ਕਹਿੰਦਾ ਮੈਨੂੰ ਵਿਆਹ ਕਰਾਉਣਾ ਪੈਣਾ ਐਨਾ ਜੇ ਤੁਹਾਡੇ ਕੋਲ ਰਹਿ ਕੇ ਕਾਹਨ ਮੈਨੂੰ ਤੇ ਜਾਲ ਚ ਪਾਣਾ ਤੁਸੀਂ ਗੁਰਿੰਦਰ ਜੀ ਨੇ ਕਿਹਾ ਕਹਿੰਦਾ ਮੈਂ ਨਹੀਂ ਮੈਂ ਦੇਖਿਆ ਮਾਰੇ ਸਾਰੇ ਜੱਥੇ ਰਹਿੰਦੇ ਆ ਤੁਹਾਡੇ ਕੋਲ ਆਣਗੇ ਹਾਂ ਆੜੇ ਸੁੱਖ ਤੁਹਾਡੇ ਕੋਲੋਂ ਤੇ ਨਹੀਂ ਮੈਨੂੰ ਕਿੱਥੇ ਮਿਲਨੇ ਮੈਂ ਤਾਂ ਤੁਹਾਡੇ ਕੋਲੇ ਰਹਿਣਾ ਹੈ ਇੱਕ ਸੰਤ ਹੁੰਦੇ ਸੀ ਜਦੋਂ ਮੈਂ ਸਾਧੂ ਆਇਆ ਸੀ ਨਾ ਮਾਰੇ ਕਹਿੰਦੇ ਆ ਸਾਡਾ ਚੇਲਾ ਆਇਆ ਹੈ ਸੰਤ ਨੇ ਮੈਂ ਜੇ ਪੀਵਾਲੇ ਸੰਤ ਕਹਿੰਦੇ ਕਾਕਾ ਦੇਖ ਲਈਂ ਗਾਦੇ ਕੁਸਰੀ ਕਹਿੰਦੇ ਘਰ ਦੇ ਇੱਕ ਬੋਟੀ ਲਿਆ ਕੇ ਦੇ ਦਿੰਦੇ ਆ ਤਾਂ ਕੋਈ ਸੁੱਖ ਨਹੀਂ ਦੇ ਸਕਦੇ ਕਹਣਾ ਕਾੜੇਾਰੇ ਇੱਦਾਂ ਦੇ ਮੁੰਡਾ ਗਿਆ ਉਹ ਮੁੰਡਾ ਵਿਆਹ ਹੋ ਗਿਆ ਬਾਅਦ ਵਿੱਚ ਕਹਿੰਦੇ ਖਾ ਆਤਮਾ ਜੋ ਮਰਜ਼ੀ ਕਰ ਇਹ ਉਹਨੇਰੇ ਨਿਕਲੀ ਆ ਹੈਨਾ ਕਹਿੰਦੇ ਘਰ ਦੇ ਇੱਕ ਬੋਟੀ ਲਿਆ ਦਿੰਦੇ ਆ ਕੋਈ ਸੁੱਖ ਨਹੀਂ ਦਿੰਦੇ

ਜਿੱਥੋਂ ਸਾਡੇ ਇਹ ਪਾਂਛੇ ਚੱਲਿਆ ਵਾ ਅੱਜ ਖੁਦ ਆਣ ਕੇ ਉਹਨਾਂ ਨੇ ਇਹ ਅਸ਼ੀਰਵਾਦ ਦਿੱਤੇ ਆ ਦ੍ਰਿੰਦਰ ਜੀ ਨੂੰ ਅਸੀਂ ਖੋਰ ਕੀ ਜਾਂਦੇ ਆ ਹੈ ਨਾ ਜੋ ਆਪ ਖੁਦਾ ਚੱਲ ਕੇ ਆ ਗਿਆ ਆਪ ਪਰਮਾਤਮਾ ਆ ਕੇ ਚੱਲ ਗਿਆ ਆਪਣੇ ਗੱਲ ਨਾਲ ਦਾ ਤੇ ਇਸ ਤੋਂ ਬਿਤੇ ਕੋਈ ਦਲੀ ਨਹੀਂ ਹੈ ਕੋਈ ਤੇ ਇਨਸਾਨ ਸੰਗ ਜੀ ਤੋਂ ਇਸ ਦਾ ਕਿ ਅੱਜ ਦਾ ਜੋ ਸ਼ੋਕ ਦਿਨ ਹੈ ਮਹਾਰਾਜ ਦਾ ਜੋ ਅੱਜ ਜੋ ਦਿਨ ਮਨਾ ਰਹੇ ਆ ਕਿ ਅਕੀ ਸੰਤ ਪ੍ਰਭੂ ਦੇ लाडले ਸੰਤ ਪ੍ਰਭੂ ਦੇ ਪੁੱਤਰ ਸੰਤ ਨਾ ਹੋਵੇ ਜਗਤ ਮੇਂ ਤੋਂ ਪ੍ਰਭੂ ਦੀ ਯਾਤਰਾ ਕੋ ਉਦਸ ਹੈ ਕਿ ਉਹ ਤਾਂ ਜਾਂਦਾ ਪਰ ਉਹ ਇਹ ਸੰਤਾਂ ਦੇ ਵਿੱਚ ਹੀ ਆ ਸਾਰੇ ਆ ਲਾਡਾ ਸੰਤਾਂ ਦੇ ਜਿੱਦਾਂ ਤੁਹਾਡੇ ਗ੍ਰਿਸਤੀਆਂ ਦੀ ਕਹਾਂ ਚੱਲਦੀ ਨਾ ਵੰਸ਼ ਇੰਨੀ ਸੰਤਾਂ ਦੀ ਪੰਛਤਾ ਜੀ ਹੈ ਤੇ ਮਹਾਰਾਜ